ਮੈਂ ਜਿੱਥੇ ਪਿੰਡ ਜਾਂਦਾ, ਉਹ ਕਹਿੰਦੇ ਜੀ ਯੋਗੀ ਵਰਗਾ ਮੁੱਖ ਮੰਤਰੀ ਚਾਹੀਦਾ ਤਾਂ ਪੰਜਾਬ 'ਚੋਂ ਗੈਂਗਸਟਰ ਖਤਮ ਹੋਣੇ ਆ, ਯੋਗੀ ਵਰਗਾ ਮੁੱਖ ਮੰਤਰੀ ਚਾਹੀਦਾ ਤਾਂ ਪੰਜਾਬ 'ਚੋਂ ਚਿੱਟਾ ਖਤਮ ਹੋਣਾ ਹੈ। ਇਸ ਕਰਕੇ ਮੋਦੀ ਯੋਗੀ ਜੀ ਆਣਗੇ ਤੇ ਇਸ ਭੁਲੇਖੇ 'ਚ ਨਾ ਰਹਿਣਾ ਕਿ ਕੋਈ ਸਿਰਫ ਹਿੰਦੂਆਂ ਨੂੰ ਮੋਬਿਲਾਈਜ਼ ਕਰਨਗੇ, ਸਾਰੇ ਪੰਜਾਬੀ ਯੋਗੀ ਦੇ ਫੈਨ ਹੈ। ਤੁਹਾਨੂੰ ਮੈਂ ਇੱਕ ਗੱਲ ਦੱਸ ਦਿਆਂ, ਪੰਜਾਬ ਦੇ ਪਿੰਡਾਂ 'ਚ ਜਿੰਨਾ ਯੋਗੀ ਸਾਹਿਬ ਲੋਕਪ੍ਰਿਯ ਹੈ ਨਾ, ਸ਼ਹਿਰਾਂ 'ਚ ਨਹੀਂ ਜੀ ਹੈਗੇ ਓਨੇ। ਪਿੰਡਾਂ 'ਚ ਤਾਂ ਮੋਦੀ ਯੋਗੀ ਜੀ ਦੀ ਲੋਕਪ੍ਰਿਯਤਾ ਸ਼ਹਿਰਾਂ ਨਾਲੋਂ ਵੀ ਜ਼ਿਆਦਾ ਹੈ। ਮੈਂ ਜਿੱਥੇ ਪਿੰਡ ਜਾਂਦਾ, ਉਹ ਕਹਿੰਦੇ ਜੀ ਯੋਗੀ ਵਰਗਾ ਮੁੱਖ ਮੰਤਰੀ ਚਾਹੀਦਾ ਤਾਂ ਪੰਜਾਬ 'ਚੋਂ ਗੈਂਗਸਟਰ ਖਤਮ ਹੋਣੇ ਆ, ਯੋਗੀ ਵਰਗਾ ਮੁੱਖ ਮੰਤਰੀ ਚਾਹੀਦਾ ਤਾਂ ਪੰਜਾਬ 'ਚੋਂ ਚਿੱਟਾ ਖਤਮ ਹੋਣਾ ਹੈ। ਇਸ ਕਰਕੇ ਮੋਦੀ ਯੋਗੀ ਜੀ ਆਣਗੇ ਤੇ ਇਸ ਭੁਲੇਖੇ 'ਚ ਨਾ ਰਹਿਣਾ ਕਿ ਕੋਈ ਸਿਰਫ ਹਿੰਦੂਆਂ ਨੂੰ ਮੋਬਿਲਾਈਜ਼ ਕਰਨਗੇ, ਸਾਰੇ ਪੰਜਾਬੀ ਯੋਗੀ ਦੇ ਫੈਨ ਹੈ।
ਚਿੱਠੀ ਜੋਗੀ ਰਾ ਯੂਪੀ ਦੇ ਜੋ ਮ- ਜਾਖੜ ਸਾਹਿਬ ਨੇ ਲਿਖੀ ਹੈ, ਉਹਨਾਂ ਨੇ ਕਿਹਾ ਕਿ ਜਲੰਧਰ ਦੀ ਗੱਲ ਕਰੀਏ ਜਾਂ ਲੁਧਿਆਣਾ ਦੀ ਗੱਲ ਕਰੀਏ ਜਾਂ ਹਿੰਦੂ ਵੋਟ ਬਹੁਤ ਹੈ, ਉਸ ਵੋਟ ਲਈ ਪ੍ਰਚਾਰ ਕਰਨ ਲੱਗਦਾ ਵੀ ਹਿੰਦੂਤਵ ਨੂੰ ਮੂਹਰੇ ਲਿਆ ਜਾਵੇਗਾ।
ਤੁਹਾਨੂੰ ਮੈਂ ਇੱਕ ਗੱਲ ਦੱਸ ਦਿਆਂ, ਪੰਜਾਬ ਦੇ ਪਿੰਡਾਂ 'ਚ ਜਿੰਨਾ ਯੋਗੀ ਸਾਹਿਬ ਲੋਕਪ੍ਰਿਯ ਹੈ ਨਾ, ਸ਼ਹਿਰਾਂ 'ਚ ਨਹੀਂ ਜੀ ਹੈਗੇ ਓਨੇ। ਪਿੰਡਾਂ 'ਚ ਤਾਂ ਮੋਦੀ ਯੋਗੀ ਜੀ ਦੀ ਲੋਕਪ੍ਰਿਯਤਾ ਸ਼ਹਿਰਾਂ ਨਾਲੋਂ ਵੀ ਜ਼ਿਆਦਾ ਹੈ। ਮੈਂ ਜਿੱਥੇ ਪਿੰਡ ਜਾਂਦਾ, ਉਹ ਕਹਿੰਦੇ ਜੀ ਯੋਗੀ ਵਰਗਾ ਮੁੱਖ ਮੰਤਰੀ ਚਾਹੀਦਾ ਤਾਂ ਪੰਜਾਬ 'ਚੋਂ ਗੈਂਗਸਟਰ ਖਤਮ ਹੋਣੇ ਆ, ਯੋਗੀ ਵਰਗਾ ਮੁੱਖ ਮੰਤਰੀ ਚਾਹੀਦਾ ਤਾਂ ਪੰਜਾਬ 'ਚੋਂ ਚਿੱਟਾ ਖਤਮ ਹੋਣਾ ਹੈ। ਇਸ ਕਰਕੇ ਮੋਦੀ ਯੋਗੀ ਜੀ ਆਣਗੇ ਤੇ ਇਸ ਭੁਲੇਖੇ 'ਚ ਨਾ ਰਹਿਣਾ ਕਿ ਕੋਈ ਸਿਰਫ ਹਿੰਦੂਆਂ ਨੂੰ ਮੋਬਿਲਾਈਜ਼ ਕਰਨਗੇ, ਸਾਰੇ ਪੰਜਾਬੀ ਯੋਗੀ ਦੇ ਫੈਨ ਹੈ।